ਪੁਰਾਣੀ ਰੰਜਿਸ਼ ਨੂੰ ਲੈ ਕੇ Gurukiwadali ਵਿਖੇ ਗਿੱਲ ਆਟਾ ਚੱਕੀ ਦੇ ਬੰਦ ਪਈ ਦੁਕਾਨ ਦੇ ਸ਼ਟਰ ਦੇ ਉੱਤੇ ਫਾਇਰ ਕੀਤੇ ਗਏ। ਇਸ ਮਾਮਲੇ ਦੇ ਵਿੱਚ ਦੁਕਾਨ ਦੇ ਮਾਲਕ ਮੇਜਰ ਸਿੰਘ ਨੇ ਕਿਹਾ ਕਿ ਜਦੋਂ ਅਸੀਂ ਸਵੇਰੇ ਆਏ ਹਾਂ ਤਾਂ ਸਾਨੂੰ ਉਦੋਂ ਪਤਾ ਚੱਲਿਆ ਕਿ ਸਾਡੀ ਦੁਕਾਨ ਦੇ ਉੱਤੇ ਫਾਇਰ ਹੋਏ ਨੇ। ਜਦੋਂ ਉਹਨਾਂ ਨੇ ਲਾਗੇ ਚਾਗੇ ਦੇ ਸੀਸੀਟੀਵੀ ਖੰਗਾਲੇ ਤਾਂ ਉਹਦੇ ਵਿੱਚ ਜਿਹੜੀ ਸਥਿਤੀ ਉਹ ਸਪਸ਼ਟ ਹੋ ਸਕੀ। ਜਦੋਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਐਸਐਚਓ chheharta ਦੇ ਨਾਲ ਸਾਡੇ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਸਾਡੇ ਕੋਲ ਆ ਚੁੱਕਾ ਹੈ, ਤਾਂ ਸੀਸੀਟੀਵੀ ਜਿਹੜੇ ਉਹ ਖੰਗਾਲੇ ਜਾ ਰਹੇ ਨੇ ਔਰ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕੰਪਲੇਂਟ ਦੇ ਮੁਤਾਬਿਕ ਕੀਤੀ ਜਾਵੇਗੀ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਭਾਜੀ?
Gurukiwadali ਜੀ।
ਤੇ ਆਪਣੀ ਦੁਕਾਨ ਦਾ ਕੀ ਨਾਮ ਜੀ?
ਗਿੱਲ ਆਟਾ ਚੱਕੀ ਹੈ ਜੀ।
ਤੇ ਕੀ ਮਾਮਲਾ ਕੀ ਹੋਇਆ ਭਾਜੀ?
ਸਰ, ਅਸੀਂ ਦੁਕਾਨ ਬੰਦ ਕਰਕੇ ਗਏ ਹਾਂ ਜੀ 8 ਵਜੇ।
ਅੱਛਾ ਜੀ।
ਤੇ 9:30 ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਸ਼ਟਰ ਦੇ ਵਿੱਚ ਲਿਆ ਕੇ ਜੀ।
ਠੀਕ ਹੈ ਜੀ, ਉਹ ਕਿੱਥੇ ਰਹਿੰਦੇ ਨੇ ਜੀ?
ਉਹ ਵੀ Gurukiwadali ਰਹਿੰਦੇ ਜੀ।
ਤੇ ਕਿਉਂ ਮਾਰ ਕੇ ਗਏ, ਕੀ ਵਜ੍ਹਾ ਕੀ ਹੈ ਜੀ?
ਕੋਈ ਵਜ੍ਹਾ ਨਹੀਂ ਜੀ, ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ, ਮਾੜਾ ਜਿਹਾ ਪਿੱਛੇ ਜਿਹੇ ਹੋਇਆ ਸੀ ਤੇ ਬਾਅਦ 'ਚ ਰਾਜੀਨਾਮਾ ਹੋ ਗਿਆ, ਕੋਈ ਗੱਲ ਹੀ ਨਹੀਂ ਸਾਡੀ ਜੀ।
ਤੇ ਮਤਲਬ ਲੱਗਦਾ ਕਿ ਉਹ ਉਸੀ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਲੜਾਈ?
ਹਾਂਜੀ ਹਾਂਜੀ, ਬਿਲਕੁਲ ਉਹਨੇ ਮਾਰੀਆਂ ਜੀ, ਸਾਨੂੰ ਪਤਾ।
ਉਸੇ ਦੀ ਜਿਹੜੀ ਖੁੰਦਕ ਰੱਖੀ ਗਈ ਹੈ।
ਬਿਲਕੁਲ ਜੀ।
ਤੇ ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ ਜੀ?
ਹਾਂਜੀ, ਕੈਮਰੇ 'ਚ ਗੱਡੀਆਂ ਦੋ ਇਹਨਾਂ ਕੋਲ, ਇੱਕ ਬਰੀਜਾ ਗੱਡੀ ਤੇ ਇੱਕ ਫੋਰਚੂਨਰ ਆ ਵਿੱਚ ਘੁੰਮਣ ਡੀਆਂ ਜੀ, ਦੋਵੇਂ ਗੱਡੀਆਂ 'ਚ ਹੈ, ਪਤਾ ਨਹੀਂ ਕਿੰਨੇ ਜਾਣੇ ਸਾਨੂੰ ਇਹ ਨਹੀਂ ਪਤਾ।
ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ?
ਬਸ ਸ਼ਟਰ ਬੰਦ ਸੀ ਜੀ, ਸ਼ੀਸ਼ੇ ਦੇ ਵਿੱਚ ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਸਵੇਰੇ ਪਤਾ ਲੱਗਾ ਜੀ।
ਤੇ ਆ ਕੇ ਤੁਸੀਂ ਪੁਲਿਸ ਹਾਂਜੀ।
ਜਦੋਂ ਦੁਕਾਨ ਖੋਲ੍ਹੀ ਆ ਨਾ ਜੀ। ਹਾਂਜੀ।
ਦੁਕਾਨ ਖੋਲ੍ਹੀ ਉਦੋਂ ਪਤਾ ਲੱਗਾ?
ਹਾਂਜੀ, ਉਦੋਂ ਪਤਾ ਲੱਗਾ ਜੀ ਸ਼ੀਸ਼ਾ ਟੁੱਟਾ।
ਤੇ ਤੁਸੀਂ ਸ਼ੋਰ ਹੈਗੇ ਜੀ ਉਹਨਾਂ ਵੱਲੋਂ ਹੀ ਇਹ ਸਾਰਾ?
ਬਿਲਕੁਲ ਸ਼ੋਰ ਹੈ ਜੀ।
ਠੀਕ ਹੈ, ਕੋਈ ਗਵਾਹ ਵੀ ਵਗੈਰਾ ਵੀ ਹੈਗੇ ਨੇ ਜੀ?
ਹਾਂਜੀ, ਗਵਾਹ ਵੀ ਹੈਗਾ ਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਸਵੇਰੇ ਮੁਖਤਾਰ ਸਿੰਘ ਆਏ ਸੀ ਏਐਸਆਈ।
ਅੱਛਾ।
ਤੇ ਉਹ ਮੌਕਾ ਵੇਖ ਕੇ ਗਏ ਸੀ। ਬਾਅਦ ਚ ਉਹਨਾਂ ਨੇ ਆਖਿਆ ਵੀ ਮੁਲਾਜ਼ਮ ਆਉਂਦੇ ਤੁਹਾਡੇ।
ਤੇ ਹਜੇ ਤੱਕ ਆਇਆ ਕੋਈ?
ਹਾਲੇ ਤੱਕ ਕੋਈ ਨਹੀਂ ਆਇਆ ਜੀ।
ਠੀਕ ਹੈ, ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫ ਜੀ, ਸਾਨੂੰ ਦੱਸੋ ਸਾਡਾ ਕਸੂਰ ਕੀ ਹੈ ਜੀ, ਕਿਹੜੀ ਗੱਲੋਂ ਮਾਰੀਆਂ ਨਾ।
ਹਾਂਜੀ ਸਰ, ਤੁਸੀਂ ਆਏ ਜੀ ਮੌਕੇ ਦੇ ਉੱਤੇ Gurukiwadali, ਕੀ ਇਤਲਾਹ ਕੀ ਮਿਲੀ ਸੀ ਤੁਹਾਨੂੰ?
ਬ੍ਰਦਰ, ਇਹਨਾਂ ਨੇ ਕੋਈ ਕੰਪਲੇਂਟ ਪਾਈ ਹੈ ਜੀ। ਅਸੀਂ ਕੰਪਲੇਂਟ ਨੂੰ ਜਿੰਨੇ ਸ਼ਾਰਟ 'ਚ ਹੋਵੇ ਕਵਰ ਕਰਨਾ ਹੁੰਦਾ। ਬਾਕੀ ਜਿਹੜੀ ਬਣਦੀ ਕਾਰਵਾਈ ਲਈ ਆ, ਉਹ ਮੁਨਸ਼ੀ ਨੂੰ ਇਹ ਨੋਟ ਕਰਾਇਆ, ਡਿਊਟੀ ਅਫਸਰ ਆ ਰਹੇ ਆ ਜੀ। ਜੋ ਵੀ ਵੈਰੀਫਾਈ 'ਚ ਸਾਹਮਣੇ ਆਏਗਾ, ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ।
ਸਰ, ਕਹਿ ਰਹੇ ਕਿ ਗੋਲੀਆਂ ਚੱਲੀਆਂ ਨੇ ਕੋਈ?
ਨਹੀਂ ਸਰ, ਦੇਖੋ ਪਲੀਜ਼, ਜੋ ਵੀ ਹਾਲਾਤ ਹੋਣ ਨਾ, ਹਾਂਜੀ, ਇਹ ਡਿਊਟੀ ਅਫਸਰ ਨੇ ਵੈਰੀਫਾਈ ਕਰਨੇ ਆ, ਠੀਕ ਹੈ ਜੀ। ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ, ਅਸੀਂ ਤੁਹਾਨੂੰ ਤੋਂ ਜਾਣੂ ਕਰਾ ਦਾਂਗੇ।
ਠੀਕ ਹੈ।